ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਡਰੋਲੀ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਬਾਈ ਨੂੰ ਮੋਗਾ ਹੀ ਪੈਂਦੀ ਆ। ਅੱਜ ਦੀ ਵੀਡੀਓ ਤੋਂ ਦੋਸਤੋ ਬਹੁਤ ਚੰਗੀ ਵੈੜ ਵਿਖਾਉਣੀ ਆ। ਚੰਗੇ ਸੀਮਨ ਦੀ ਆਪ ਆ, ਚੰਗਾ ਹੀ ਇਹਦੇ ਗਾਂ ਸੀਮਨ ਦੀ ਵੱਛੀ ਆ ਮਗਰ। ਦੋਸਤੋ, ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ 9592626951, ਇਹ 'ਤੇ ਕਨੈਕਟ ਕਰ ਸਕਦੇ ਹੋ। ਥਣ ਹਵਾਨੇ ਦੀ ਦੇਖ ਸਕਦੇ ਹੋ ਦੋਸਤੋ। ਦੁਪਹਿਰ ਦਾ ਟਾਈਮ ਆ ਵੀਡੀਓ ਬਣਾਉਣ ਦਾ। ਸਾਰੀ ਡਿਟੇਲ ਬਾਈ ਤੋਂ ਲੈ ਲੈਣੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸ ਦੇ ਬਾਈ।
ਬੱਬੂ।
ਠੀਕ ਆ, ਵਪਾਰ ਦਾ ਕੰਮ ਹੀ ਆਪਣਾ ਦਾ?
ਹਾਂ, ਵਪਾਰ ਦਾ ਕੰਮ ਆ ਬਾਈ।
ਇਹ ਪਹਿਲਾ ਸੂਆ ਸੂਈ ਆ?
ਹਾਂ, ਪਹਿਲਾ ਸੂਆ ਬਾਈ, 19 ਮਹੀਨੇ ਉਮਰ ਆ ਇਹਦੀ, ਦੰਦਾਂ ਤੋਂ ਖੀਰੀ ਆ।
ਠੀਕ ਆ, ਹੁਣ ਕਿੰਨਾ ਕਹੂਗਾ ਬੋਲਾ?
ਬਾਈ ਰਾਤ ਦੀ ਸੂਈ ਆ, ਕੱਲੀ ਸਾਫ ਕੀਤੀ ਆ ਬਾਈ।
ਠੀਕ ਆ।
ਹਾਂਜੀ।
ਕਿੰਨਾ ਦੁੱਧ ਪਾ ਦੂਗੀ?
ਉਹਦੇ 15 ਪਲੱਸ ਦੇ ਦੂਗੀ ਬਾਈ।
ਠੀਕ ਆ, ਤੇ ਕਿਹੜੇ ਸੀਮਨ ਦੀ ਆ ਇਹ?
ਇਹ ਬਾਈ ਆ 5 ਸਟਾਰ ਦੀ ਆ ਇਹ।
ਹਾਂ।
ਇਹਦੇ ਮਗਰ ਜੈਗ ਦੀ ਵੱਛੀ ਆ ਬਾਈ।
ਠੀਕ ਆ।
ਹਾਂਜੀ।
ਦੇਣ ਲੈਣ ਵਾਲਾ ਜਮਾਂ ਜਾਇਜ਼ ਮੁੱਲ, ਹਾਂ ਨਾ?
82,000।
ਠੀਕ ਆ ਬਾਈ।
ਹਾਂਜੀ।
ਮੌਕੇ ਤੇ ਮਾੜਾ ਮੋਟਾ ਹੋ ਜਾਊਗਾ ਮਾਨ ਤਾਂ?
ਮਾਨ ਤਾਨ ਕਰ ਦਾਂਗੇ ਬਾਈ।
ਠੀਕ ਆ, ਫੋਨ ਨੰਬਰ ਬੋਲ ਦੀ।
9855670078।
ਠੀਕ ਆ, ਤੋਰ ਤੋਰ ਕੇ ਦੋਸਤੋ ਦਿਖਾ ਦਿੰਦੇ ਆ ਤੁਹਾਨੂੰ। ਵੇਖ ਸਕਦੇ ਹੋ, ਪੂਰੀ ਟੋਪ ਦੀ ਦੋਸਤੋ ਵੈੜ ਵਿਖਾਈ ਆ ਤੁਹਾਨੂੰ ਅੱਜ। ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਚਮਕ ਵਾਲੀ ਆ ਦੋਸਤੋ। ਮੂੰਹ ਮਾਂ ਦੇਖ ਸਕਦੇ, ਬਹੁਤ ਸੋਹਣੇ ਮੂੰਹ ਦੀ ਆ, ਵੇਖ ਸਕਦੇ। ਪਸਮਾ ਕੇ ਥਾਂ ਤਾਂ ਕੱਢ ਜਾਂਦੀ ਉਹ।
ਬਹੁਤ ਚੰਗਾ ਬਾਈ।
ਠੀਕ ਆ।
ਥੋੜੀਆਂ ਜਿਹੀਆਂ ਹੁਣ ਪਛਾੜੀ ਨੂੰ ਭਲਾਂ ਬਾਈ, ਇਹਦੇ ਥਣ ਬਥੇਰਾ ਚੰਗਾ ਕੱਢ।
ਠੀਕ ਆ, ਵੇਖ ਸਕਦੇ ਹੋ ਦੋਸਤੋ, ਬਹੁਤ ਚੰਗੀ ਵੈੜ ਆ ਦੋਸਤੋ। ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਮੁੱਲ ਬਾਈ ਨੇ 82,000 ਰੱਖਿਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਵੇਖ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ।